ਲੋ ਜੀ, ਬਠਿੰਡਾ ਦੇ ਅਜੀਤ ਰੋਡ ਤੇ ਅੱਜ ਪੁਲਿਸ ਚੈਕਿੰਗ ਕਰਨ ਪਹੁੰਚੀ ਹੋਈ ਹੈ Immigration ਸੈਂਟਰਾਂ ਤੇ। ਤੁਹਾਨੂੰ ਦੱਸ ਦਈਏ, ਬਠਿੰਡਾ ਦੀ ਅਜੀਤ ਰੋਡ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਕਿ ਨੌਜਵਾਨਾਂ ਦੇ ਸੁਪਨਿਆਂ ਦੇ ਜਹਾਜ਼ ਉੱਡਦੇ ਨੇ ਤੇ ਸਿੱਧੇ ਜਾ ਕੇ ਲੈਂਡ ਹੁੰਦੇ ਨੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਵੱਖ-ਵੱਖ ਦੇਸ਼ਾਂ 'ਚ। ਤੁਹਾਨੂੰ ਦੱਸ ਦਈਏ ਕਿ ਇੱਥੇ ਸੈਂਕੜੇ ਹੀ Immigration ਸੈਂਟਰ ਹੈ ਜਿਹੜੇ ਕਿ ਬਾਹਰ ਭੇਜਦੇ ਆ, ਬਾਹਰ ਭੇਜਣ ਦਾ ਕੰਮ ਕਰਦੇ ਆ। ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜ- ਅੱਜ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਸੇ ਦਾ ਵੀ ਡਾਕੂਮੈਂਟੇਸ਼ਨ ਕੰਪਲੀਟ ਨਹੀਂ, ਇਲੀਗਲ ਹੈ ਤੌਰ ਤੇ ਖੁੱਲ੍ਹੇ ਹੋਏ ਆ ਜਾਂ ਫਿਰ ਕੋਈ ਲਾਇਸੈਂਸ ਨਹੀਂ ਉਹਨਾਂ ਕੋਲ ਹੈਗਾ, ਤੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵੀ ਡਾਕੂਮੈਂਟ ਪੂਰੇ ਹੈ ਉਹਨਾਂ ਨੂੰ ਤਾਂ ਚਲੋ ਕੁਛ ਨਹੀਂ ਕਿਹਾ ਜਾਊਗਾ, ਪਰ ਜਿਹੜੇ ਡਾਕੂਮੈਂਟ ਅਧੂਰੇ ਹੋਏ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਸਖਤ ਤੌਰ ਤੇ, ਕਿਉਂਕਿ ਅਮਰੀਕਾ ਤੋਂ ਜਦੋਂ ਤੋਂ ਡਿਪੋਰਟ ਕਰਨਾ ਸ਼ੁਰੂ ਕੀਤਾ ਹੈ ਗੈਰ ਕਾਨੂੰਨੀ ਜਿਹੜੇ ਰਹਿੰਦੇ ਆ ਉੱਥੇ, ਉਸ ਤੋਂ ਬਾਅਦ ਹੀ ਇਹ ਹਦਾਇਤਾਂ ਆ ਗਈਆਂ ਸਰਕਾਰ ਦੀਆਂ ਕਿ ਜਿਹੜੇ Immigration ਸੈਂਟਰ ਖੁੱਲ੍ਹੇ ਹੋਏ ਹੈ ਦੋ ਨੰਬਰ ਦੇ ਵਿੱਚ, ਜਿਹੜੇ ਲੋਕਾਂ ਨੂੰ ਬਾਹਰ ਭੇਜਦੇ ਆ, ਉਹਨਾਂ ਨੂੰ ਛਾਂਟਿਆ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਬੰਦ ਕਰਾਇਆ ਜਾਵੇ ਤੇ ਜਿਹੜੇ ਪਰਚੇ ਮਾਮਲੇ ਵੀ ਦਰਜ ਕੀਤੇ ਜਾਣਗੇ ਉਹਨਾਂ ਤੇ। ਅੱਜ S H O civil line ਤੇ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੋਈ ਹੈ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਅ, ਇੱਥੇ ਚੈਕਿੰਗ ਕੀਤੀ ਹੈ, ਕਿ ਕਿੰਨੇ ਕੁ ਇੱਥੇ ਮਿਲਿਆ ਇਲੀਗਲ ਤੇ ਕੀ ਇਹ ਚੈਕਿੰਗ ਇੱਕ ਦਿਨ ਦੀ ਹੈ ਕਿ ਹੋਰ ਵੀ ਲਗਾਤਾਰ ਚੱਲਦੀ ਰਹੂਗੀ। ਆਪਾਂ ਤਮਾਮ ਗੱਲਬਾਤ ਕਰਾਂਗੇ। ਫਿਲਹਾਲ ਜਿਹੜੇ ਆ ਅੰਦਰ ਜਾ ਕੇ ਪ੍ਰੋਪਰ ਤੌਰ ਤੇ ਉਹਨਾਂ ਦੀ ਡਾਕੂਮੈਂਟੇਸ਼ਨ ਚੈੱਕ ਕੀਤੀ ਜਾ ਰਹੀ ਹੈ ਤੇ ਜਿਹੜੇ ਮਾਲਕ ਹੈ ਉਹ ਕਿਸੇ ਦਾ ਹੈਗਾ ਇੱਥੇ, ਕਿਸੇ ਦਾ ਨਹੀਂ। ਤੇ ਤੁਹਾਨੂੰ ਦੱਸ ਦਈਏ ਕਿ ਕਈ ਇੱਥੇ ਸੈਂਟਰ ਹੈ ਉਹ ਬੰਦ ਕਰਕੇ ਆਪਣਾ ਫਰਾਰ ਵੀ ਹੋ ਚੁੱਕੇ ਹੈ, ਜਿਹਨਾਂ ਨੂੰ ਪਤਾ ਕਿ ਸਾਡਾ ਇਨਕੰਪਲੀਟ ਹੈ, ਸਾਡਾ ਅਧੂਰਾ ਡਾਕੂਮੈਂਟ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਐਸਐਚਓ ਸਾਹਿਬ ਨਾਲ ਕਿ ਕੀ ਕੁਝ ਮਿਲਿਆ ਹੈ ਇਸ ਚੈਕਿੰਗ ਦੌਰਾਨ।
ਇਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਅ, ਕੀਤੀ ਜਾ ਰਹੀ ਹੈ ਇਹਨਾਂ ਤੇ, Immigration ਵਾਲਿਆਂ ਤੇ ਜੀ?
ਇਹ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ।
ਹਾਂਜੀ।
ਆਪਣੇ ਸਾਡੇ ਐਸਐਸਪੀ ਸਾਹਿਬ ਮੈਡਮ ਅਮਨੀਤ ਕੌਂਡਲ ਜੀ, ਉਹਨਾਂ ਵੱਲੋਂ ਵੀ ਸਖਤ ਹਦਾਇਤਾਂ ਨੇ ਵੀ ਜਿੰਨੇ ਵੀ ਆਪਣੇ Immigration ਸੈਂਟਰ ਨੇ, ਟਰੈਵਲ ਏਜੰਟਸ ਦੇ ਦਫ਼ਤਰ ਨੇ, ਸਾਰਿਆਂ ਦੀ ਚੈਕਿੰਗ ਕੀਤੀ ਜਾਵੇ ਬਰੀਕੀ ਨਾਲ।
ਅੱਛਾ।
ਜੇ ਕਿਸੇ 'ਚ ਵੀ ਕੋਈ ਕਮੀ ਪੇਸ਼ੀ, ਸਪੈਸ਼ਲੀ ਲਾਇਸੈਂਸ, ਜੀਐਸਟੀ ਨੰਬਰ ਜਾਂ ਲਾਇਸੈਂਸ ਕਿਤੋਂ ਹੋਰ ਦਾ ਹੁੰਦਾ, ਬ੍ਰਾਂਚ ਕਿਤੇ ਹੋਰ ਹੁੰਦੀ ਹੈ, ਤੇ ਕਾਫੀ ਪੁਆਇੰਟਸ ਹੁੰਦੇ ਨੇ ਉਹਦੇ ਵਿੱਚ। ਜੇ ਕਿਸੇ ਵੀ ਕੰਡੀਸ਼ਨ ਨੂੰ ਉਹ ਫੋਲੋ ਨਹੀਂ ਕਰਦੇ ਤਾਂ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ Immigration ਐਕਟ ਦੀਆਂ ਵੱਖ-ਵੱਖ ਧਾਰਾਵਾਂ ਤਹਿਤ।
ਟੋਟਲ ਹੁਣ ਤੱਕ ਕਿੰਨੇ ਕੀਤੇ ਗਏ ਜੀ ਇਹਨਾਂ?
ਅਸੀਂ ਪੱਚੀ ਤੋਂ ਤੀਹ ਕਰ ਲਏ ਆ ਜੀ। ਹਾਂਜੀ, ਤੇ ਅਜੀਤ ਰੋਡ ਤੁਹਾਨੂੰ ਪਤਾ ਇਹ ਹੱਬ ਹੈ ਇਮੀਗ- ਜਿਹੜਾ ਵੀ ਹੈਗਾ, ਸਟੂਡੈਂਟ ਇੱਥੇ ਕਾਫੀ ਪੜ੍ਹਦੇ ਨੇ ਬੱਚੇ।
ਸਰ, ਕਈ ਦੱਸਿਆ ਵੀ ਜਾ ਰਿਹਾ ਬੰਦ ਵੀ ਕਰਕੇ ਚਲੇ ਗਏ,
ਤਾਂ
ਭੱਜ ਗਏ।
ਕਿੰਨੇ ਕੇ ਭੱਜ ਚੁੱਕੇ ਨੇਗੇ?
ਦੇਖੋ ਜੀ, ਇਹ ਅਸੀਂ ਸਾਡੇ ਕੋਲ ਲਿਸਟ ਹੈ ਤਕਰੀਬਨ ਡੇਢ ਸੌ ਸੈਂਟਰ ਦੀ, ਇਹ ਥੋੜ੍ਹਾ ਟਾਈਮ ਲੱਗ ਜੂਗਾ, ਅਸੀਂ ਜਦੋਂ ਸਾਰੇ ਚੈੱਕ ਕਰ ਲਏ ਤੁਹਾਨੂੰ ਇਹ ਉਦੋਂ ਬਾਅਦ ਦੱਸ ਸਕਦੇ
ਬੱਤੀ ਦੇ ਕਰੀਬ।
ਕੀ ਕੀ
ਟੋਟਲ ਟੋਟਲ ਬਠਿੰਡਾ ਦੇ ਵਿੱਚ ਮਤਲਬ ਸਾਢੇ ਤਿੰਨ ਸੌ ਦੇ ਕਰੀਬ ਆ ਹੈਗੇ।
ਹਾਂ। ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਢਾਈ ਤਿੰਨ ਸੌ, ਮੈਂ ਆਪਦੇ ਏਰੀਏ ਦਾ ਇੰਨਾ ਦੱਸ ਸਕਦਾ ਵੀ ਇੰਨੇ ਕੁ ਹੈਗੇ।
ਹਾਂ, ਜ਼ਿਲ੍ਹੇ ਤੁਹਾਡੇ ਕੋਲੇ ਕਿੰਨੇ ਮਤਲਬ ਇਸ ਏਰੀਏ 'ਚ ਆਪਣੇ ਕੋਲੇ?
ਸਭ ਤੋਂ ਜ਼ਿਆਦਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਡੇਢ ਸੌ ਦੇ ਕਰੀਬ।
ਠੀਕ ਹੈ।
ਹਾਂਜੀ।
ਸਰ, ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਇਹਨਾਂ ਨੂੰ ਜਿਹੜੀ ਤੁਸੀਂ ਚੈਕਿੰਗ ਕਰ ਰਹੇ ਹੋ? ਕੋਈ ਇਹਨਾਂ ਨੂੰ ਮੈਸੇਜ ਵੀ ਦਿੱਤਾ ਜਾ ਰਿਹਾ ਕਿਸ ਤਰ੍ਹਾਂ ਦਾ?
ਮੈਸੇਜ ਤਾਂ ਇਹੀ ਹੈ ਜੀ, ਇਹਨਾਂ ਨੂੰ ਹਦਾਇਤ ਵੀ ਜਿਹੜੇ ਆਪਦੇ ਲਾਇਸੈਂਸ ਆ ਜਾਂ ਜੋ ਵੀ ਡਾਕੂਮੈਂਟ ਰਿਕੁਆਇਰਡ ਹੁੰਦੇ ਨੇ, ਆਪਦੇ ਪੂਰੇ ਕੰਡੀਸ਼ਨਸ ਨੂੰ ਫੋਲੋ ਕਰਦੇ ਨੇ, ਉਹ ਸਾਰੇ ਆਪਦੇ ਪੂਰੇ ਰੱਖਣ, ਨਹੀਂ ਤਾਂ ਫਿਰ ਅਸੀਂ ਕਾਰਵਾਈ ਕਰਾਂਗੇ ਜੀ।
ਪ੍ਰੋਪਰ ਮਿਲ ਰਹੇ ਆ ਸਰ ਡਾਕੂਮੈਂਟ, ਤੁਸੀਂ ਚੈਕਿੰਗ ਕੀਤੀ ਹੈ?
ਮਿਲ ਰਹੇ ਆ ਜੀ, ਜਿਨ੍ਹਾਂ ਤੋਂ ਨਹੀਂ ਮਿਲ ਰਹੇ ਉਹ ਕੁਛ ਕੁ ਟਾਈਮ ਮੰਗ ਰਹੇ ਆ, ਦੋ ਘੰਟੇ ਦਾ, ਤਿੰਨ ਘੰਟੇ ਦਾ, ਕਿਉਂਕਿ ਓਨਰ ਥੋੜ੍ਹਾ ਬਾਹਰ ਹੋਣਾ ਕਿਤੇ, ਉਹ ਕਹਿੰਦੇ ਮੈਂ ਮੇਰੇ ਕੋਲੇ ਹੈਗੇ ਨੇ, ਜਿਹੜਾ ਵੀ ਓਰੀਜਨਲ ਹੈਗੇ ਨੇ, ਅਤੇ ਉਹ ਅਸੀਂ ਦਿਖਾ ਜਾਂਦੇ
ਸਰ, ਪਿਛਲੇ ਦਿਨ ਜਿਹੜੇ ਕਿ ਆਪਣੇ ਡਿਪੋਰਟ ਹੋ ਕੇ ਆਏ ਨੇਗੇ ਵਿਅਕਤੀ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਹਾਂ। ਜੀ ਜੀ।
ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਦਿੱਤੀ ਗਈਆਂ। ਤੁਸੀਂ ਹੁਣ ਅ, ਕਿੰਨੇ ਕੁ ਇੰਸਟੀਚਿਊਟ ਚੈੱਕ ਕਰ ਚੁੱਕੇ ਹੋ? ਅ, ਜੀਤ ਰੋਡ ਤੋਂ ਇਲਾਵਾ ਹੋਰ ਵੀ ਕਿਤੇ ਕਿਤੇ?
ਅਸੀਂ ਸ਼ੁਰੂਆਤ ਜੀਤ ਰੋਡ ਤੋਂ ਕੀਤੀ ਹੈ ਜੀ, ਅਤੇ ਪਰ ਅਸੀਂ ਕਵਰ ਸਾਰਾ ਏਰੀਆ ਕਰਾਂਗੇ ਆਪਣਾ।
ਹੂੰ
ਉਹ ਜਿਹੜੇ ਬੱਚੇ ਜਿਵੇਂ ਡਿਪੋਰਟ ਹੋਏ ਆ, ਉਹ ਗਲਤ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਆ ਜੀ। Immigration ਫਰੋਡ ਦੇ ਵਿੱਚ ਵੀ ਅੱਗੇ ਕਾਫੀ ਕੈਟਾਗਰੀਜ਼ ਆ ਜਾਂਦੀ ਨੇ, ਜਿਵੇਂ ਕਿਸੇ ਨੂੰ ਵਰਕ ਵੀਜ਼ਾ ਦਵਾਤਾ, ਉੱਥੇ ਅੱਗੇ ਕੰਪਨੀ ਵੀ ਦੱਸਦੀ ਹੈ ਵੀ ਉੱਥੇ ਜਾ ਕੇ ਤੂੰ ਕੰਮ ਕਰ ਲਵੀਂ, ਉਹ ਬੱਚਾ ਉੱਥੇ ਪੈਸੇ ਲਾ ਕੇ ਇਹਦੇ ਅਲੱਗ ਤੋਂ ਪੈਸੇ ਦੇ ਕੇ ਚਲਾ ਜਾਂਦਾ, ਉਹ ਐਗਜ਼ਿਸਟ ਹੀ ਨਹੀਂ ਕਰਦੀ ਹੁੰਦੀ ਕੰਪਨੀ, ਉਹ ਫਿਰ ਉਹ ਨਾ ਵਾਪਸ ਆਉਣ ਜੋਗਾ, ਉਹਨੂੰ ਫਿਰ ਵੱਖ-ਵੱਖ ਤਰ੍ਹਾਂ ਦੇ ਕੰਪਰੋਮਾਈਜ਼ ਕਰਨੇ ਪੈਂਦੇ ਨੇ। ਕੰਪਰੋਮਾਈਜ਼ ਇਨ ਦਾ ਸੈਂਸ, ਫਿਰ ਉਹ ਮੰਨ ਲਓ ਯੂਕੇ ਚਲਾ ਗਿਆ ਜਾਂ ਕੈਨੇਡਾ ਚਲਾ ਗਿਆ, ਉਹ ਡੰਕੀ ਦਾ ਸਹਾਰਾ ਲੈ ਕੇ, ਤੁਸੀਂ ਪਿੱਛੇ ਦੇਖਿਆ ਹੀ ਆ, ਉਹ ਫਿਰ ਕਿਸੇ ਹੋਰ ਕੰਟਰੀ 'ਚ ਕੰਮ ਰੁਜ਼ਗਾਰ ਭਾਲਣ ਜਾਂਦੇ ਨੇ, ਤਾਂ ਫਿਰ ਉੱਥੇ ਉਹਨਾਂ ਕੋਲ ਕੋਈ ਚਾਰਾ ਨਹੀਂ ਬਚਦਾ।
ਸਰ, ਲੋਕਾਂ ਨੂੰ ਕੀ ਹਦਾਇਤ ਹੈ ਵੀ ਇਹ ਏਜੰਟਾਂ 'ਚ ਨਾ ਫਸਣ ਲੋਕਾਂ ਨੂੰ?
ਲੋਕਾਂ ਨੂੰ ਵੀ ਇਹੀ ਹਦਾਇਤ ਹੈ ਜੋ ਇਹਨਾਂ ਨੂੰ ਜੀ, ਇਹ ਵੀ ਆਪਦੇ ਡਾਕੂਮੈਂਟ ਪੂਰੇ ਕਰਨ, ਜਿਵੇਂ ਅਸੀਂ ਵੈਰੀਫਿਕੇਸ਼ਨ ਕਰੀ ਜਾਂਦੇ ਹਾਂ, ਤਾਂ ਉਹ ਜੈਨੂਅਨ ਟਰੈਵਲ ਏਜੰਟਸ ਜੋ ਸਾਰੀਆਂ ਕੰਡੀਸ਼ਨਸ ਫੋਲੋ ਕਰਦੇ ਨੇ, ਜਿਹੜੇ ਆਪਦੇ ਦਫ਼ਤਰ ਦੀਆਂ ਖੋਲ੍ਹੀਆਂ ਹੋਈਆਂ ਨੇ, ਤਾਂ ਉਹਨਾਂ ਕੋਲ ਹੀ ਆਪਣੇ ਉਹ ਲਵਾਉਣ। ਅਤੇ ਅਸੀਂ ਇਹਦਾ ਮਤਲਬ ਜੋ ਵੀ ਇੱਕ ਜੈਨੂਅਨ ਟਰੈਵਲ ਏਜੰਟ ਦੀ ਹੁੰਦੀਆਂ ਨੇ ਕੰਡੀਸ਼ਨਸ ਹੁੰਦੀਆਂ ਨੇ, ਕੀ ਕੀ ਉਹਦੇ ਕੋਲੇ ਹੋਣਾ ਚਾਹੀਦਾ, ਤਾਂ ਉਹ ਅਸੀਂ ਲੋਕਾਂ ਦੇ ਵਿੱਚ ਵੀ ਇਹ ਜਾਗਰੂਕਤਾ ਲਿਆਵਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਸਰ, ਜੇਕਰ ਡਾਕੂਮੈਂਟਸ ਨਾ ਪਾਏ ਗਏ ਤਾਂ ਪੂਰੇ?
ਉਹ Immigration ਐਕਟ ਦੀਆਂ ਵੱਖ-ਵੱਖ ਧਾਰਾਵਾਂ ਨੇ, ਟਰੈਵਲ ਪ੍ਰੋਫੈਸ਼ਨਲ ਐਕਟ ਦੀਆਂ, ਜਿਸ ਕੋਲੇ ਵੀ ਜੋ ਵੀ ਕਮੀ ਪਾਈ ਗਈ ਉਹੋ ਜਿਹਾ ਅਸੀਂ ਪਰਚਾ ਦੇਵਾਂਗੇ।
ਠੀਕ। ਓਕੇ।
ਤਾਂ ਹੁਣ ਜਿਹੜੇ ਠੱਗ Immigration ਸੈਂਟਰ ਨੇ ਦੋ ਨੰਬਰ ਦੇ, ਲਾਇਸੈਂਸ ਤੋਂ ਬਗੈਰ ਡਾਕੂਮੈਂਟ ਪੂਰੇ ਨਹੀਂ, ਉਹਨਾਂ ਦੀ ਹੁਣ ਸ਼ਾਮਤ ਆ ਗਈ ਹੈ। ਜਾਂ ਤਾਂ ਉਹ ਬੰਦ ਕਰਕੇ ਭੱਜ ਗਏ ਨੇ ਤੇ ਜਿਹੜੇ ਰਹਿ ਗਏ ਨੇ ਕਾਨੂੰਨ ਦੇ ਸ਼ਿਕੰਜੇ 'ਚ ਆ ਜਾਣਗੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani T V, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।